ਹਾਂਜੀ, ਇਹ ਮਟਰਾਂ ਦੀ ਫਸਲ ਆ ਜੀ, ਜਿਹਦੇ ਨਾਲ ਸਾਨੂੰ ਬਹੁਤ ਨੁਕਸਾਨ ਹੋਇਆ ਕਿ ਮਟਰ ਹੋਏ ਨਹੀਂ ਜੀ ਬਿਲਕੁਲ ਜੀ, ਖਤਮ ਕਹਾਣੀ ਹੋ ਗਈ ਮਟਰਾਂ ਦੀ ਨਕਲੀ ਡੀਏਪੀ ਕਾਰਨ ਤੇ ਕੁਝ ਮੌਸਮ ਦੇ ਕਾਰਨ, ਜਿਹਦੇ ਕਾਰਨ ਅੱਜ ਅਸੀਂ ਆ ਚਾਰ ਪੰਜ ਕਿੱਲੇ ਅੱਜ ਵਾਹ ਰਹੇ ਹਾਂ, ਬਾਕੀ ਪਹਿਲਾਂ ਵਾਏ ਦੋ ਤਿੰਨ ਦਿਨ ਪਹਿਲਾਂ ਜੀ।
ਹਾਂਜੀ। ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਇਹ ਤਕਰੀਬਨ ਚਾਰ ਪੰਜ ਲੱਖ ਰੁਪਏ ਦਾ ਸਾਡਾ ਨੁਕਸਾਨ ਹੋ ਚੁੱਕਿਆ।
ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਜੀ, ਇੱਕ ਤੇ ਨਕਲੀ ਡੀਏਪੀ ਮਿਲ ਰਹੀ ਆ ਬਾਜ਼ਾਰਾਂ 'ਚ, ਇਹਦੇ ਬਾਰੇ ਜਾਂਚ ਕੀਤੀ ਜਾਵੇ ਤੇ ਕੰਪਨੀਆਂ ਦੇ ਲਾਇਸੈਂਸ ਕੈਂਸਲ ਕੀਤੇ ਜਾਣ, ਜਿਹੜਾ ਸਰ ਕਿਸਾਨਾਂ ਨੂੰ ਕੋਈ ਨੁਕਸਾਨ ਨਾ ਹੋਵੇ।
ਇਹਦੇ ਨਾਲ ਹੋਰ ਵੀ ਕੋਈ ਫਸਲ ਖਰਾਬ ਹੋਈ ਆ?
ਹਾਂਜੀ, ਇਹਦੇ ਨਾਲ ਜੀ ਜਿਹੜੀ ਵੀ ਫਸਲ ਨੂੰ ਡੀਏਪੀ ਨਕਲੀ ਪੈਣੀ ਆ ਉਹਦਾ ਨੁਕਸਾਨ ਹੋਣਾ ਹੋਣਾ ਜੀ, ਭਾਵੇਂ ਆਲੂ ਆ, ਕਣਕ ਵਾ, ਚਾਹੇ ਧਨੀਆ ਵਾ, ਕੋਈ ਵੀ ਸਬਜ਼ੀ ਬਾਜ਼ਾਰ 'ਚ ਵਿਕਦੀ ਉਹਦਾ ਨੁਕਸਾਨ ਹੋਣਾ ਹੀ ਹੋਣਾ ਜੀ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਆ ਜੀ, ਸਾਨੂੰ ਮਟਰਾਂ ਦਾ ਮੁਆਵਜ਼ਾ ਦਿੱਤਾ ਜਾਵੇ। ਤਕਰੀਬਨ ਹਰ ਕਿੱਲੇ ਦੇ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਈਆ ਖਰਚਾ ਆਉਂਦਾ ਵਾ ਜੀ, ਜਿਹਦੇ ਕਰਕੇ ਚਾਰ ਪੰਜ ਲੱਖ ਰੁਪਈਆ ਖਰਚਾ ਹੋਇਆ। ਇੱਕ ਕੋਲੋਂ ਲਾ ਬੈਠੇ, ਇੱਕ ਆਇਆ ਵੀ ਕੁਛ ਨਹੀਂ। ਹਰ ਇੱਕ ਬੰਦੇ ਨੂੰ ਆਪਣੀ ਫਸਲ ਤੋਂ ਬਹੁਤ ਆਸਾਂ ਹੁੰਦੀਆਂ, ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਕਿਸੇ ਦੇ ਪੈਸੇ ਦੇਣੇ, ਕਿਸੇ ਨੇ ਠੇਕਾ ਦੇਣਾ, ਉਹ ਜ਼ਿਮੀਂਦਾਰ ਵਿਚਾਰਾ ਹੁਣ ਕਿੱਥੋਂ ਲਿਆ ਕੇ ਦੇਊਗਾ?
ਫਸਲ ਵੇਖੋ ਜੀ, ਆਹ ਅੱਕ ਸੜ ਕੇ ਵਾਹ ਰਹੇ ਆ ਜੀ, ਸਾਡੇ ਖਰਚੇ ਨਹੀਂ ਪੂਰੇ ਹੋਏ। ਵੇਖੋ ਨਾ ਲੇਬਰ ਦਾ ਕੁਛ ਬਣਿਆ, ਨਾ ਜ਼ਿਮੀਂਦਾਰ ਦਾ ਕੁਛ ਬਣਿਆ, ਨਕਲੀ ਡੀਏਪੀ ਆਈ ਹੈ ਜੀ। ਦੂਜੀ ਗੱਲ ਇਹ ਵੀ ਇਹ ਸਰਕਾਰ ਨੂੰ ਚਾਹੀਦਾ ਇਹਨਾਂ ਦੇ ਉੱਤੇ ਵੀ ਲਾਇਸੈਂਸ ਇਹਨਾਂ ਦੇ ਕੈਂਸਲ ਕਰਨ। ਨਕਲੀ ਜਿਹੜੀ ਵੀ ਜਿਹੜੀ ਵੀ ਫਸਲ ਨੂੰ ਪਈ ਆ, ਕੋਈ ਪੱਠੇ ਲਾ ਲਓ ਜਾਂ ਦੂਜਾ ਆਲੂ ਲਾ ਲਓ, ਕੋਈ ਵੀ ਫਸਲ ਲਾ ਲਓ ਜਿਹੜੀ ਵੀ ਮਰਜ਼ੀ, ਉਹ ਮਤਲਬ ਕਿ ਗਰੋਥ ਕਰ ਨਹੀਂ ਰਹੀ ਵੀ ਨਕਲੀ ਡੀਏਪੀ ਦੇ ਕਾਰਨ।
ਇੱਕ ਇਹੋ ਕਾਰਨ ਆ ਕਿ ਹੋਰ ਵੀ ਕੋਈ ਕਾਰਨ ਹੈਗਾ?
ਇੱਕ ਮੌਸਮ ਦਾ ਵੀ ਹੈਗਾ ਜੀ, ਮੌਸਮ ਬਹੁਤ ਗਰਮੀ ਪੈ ਗਈ ਜੀ ਐਤਕੀ। ਇਹ ਫਸਲ ਹੈਗੀ ਠੰਡ ਦੀ, ਸਾਰੀਆਂ ਫਸਲਾਂ ਨੂੰ ਨੁਕਸਾਨ ਹੈ ਜੀ। ਵੇਖੋ ਕਣਕ ਵੀ ਗਾੜੀ ਠੰਡ ਦਾ ਹੀ ਹੈ, ਠੰਡ ਦੀ ਫਸਲ ਹੈ, ਤੇ ਜੇ ਇੱਦਾਂ ਪੈਂਦੀ ਰਹੀ ਤੇ ਗਾੜੀ ਕੋਈ ਆਸ ਮਤਲਬ ਕਣਕ ਦੀ ਵੀ ਨਹੀਂ ਹੈਗੀ।
ਤੁਹਾਡੀ ਕਿਹੜੀ ਕਿਹੜੀ ਫਸਲ ਖਰਾਬ ਹੋਈ?
ਮੇਰੇ ਮਟਰ ਹੋਏ ਜੀ।
ਕਿੰਨੇ ਏਕੜ?
ਪੰਜ ਏਕੜ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਜੀ, ਸਰਕਾਰ ਨੂੰ ਮੁਆਵਜ਼ਾ ਦੇਵੇ। ਸਾਡਾ ਤਾਂ ਠੇਕਾ ਵੀ ਉੱਤੇ ਖਲੋਤਾ ਜੀ, ਸਾਡੇ ਉੱਤੇ ਝੋਨਾ ਵੇਚ ਕੇ ਅਸੀਂ ਫਸਲ ਤੇ ਲਾ ਲਿਆ ਜੀ ਮਟਰਾਂ ਤੇ, ਤੇ ਹੁਣ ਮਟਰਾਂ ਦਾ ਵੀ ਕੁਛ ਵੱਟਿਆ ਨਹੀਂ ਅਸੀਂ, ਤੇ ਸਾਡੇ ਤੇ ਠੇਕੇ ਵੀ ਸਾਡੇ ਸਿਰ ਤੇ ਖਲੋਤੇ ਆ ਜੀ। ਉਹ ਸੋਚਿਆ ਜਾਵੇ ਜ਼ਿਮੀਂਦਾਰ ਦਾ ਵੀ।
ਮੈਂ ਮਿਹਨਤ ਕਰਦੇ ਜੀ।
ਅੱਜ ਕੀ ਤੋੜ ਰਹੇ?
ਇਹ ਮਟਰ ਤੋੜਨ ਡਏ।
ਤੇ ਕਿੱਦਾਂ ਲੇਬਰ ਲੂਬਰ ਦਾ?
ਲੇਬਰ ਤੇ ਐਤਕੀ ਸਾਰਾ ਮੰਦਾ ਹੀ ਹਾਲ ਹੈ, ਐਤਕੀ ਅੱਧਾ ਤੋੜਾ ਹੀ ਮਸਾਂ ਭਰਨ ਡਿਆ।
ਕੀ ਗੱਲ?
ਅਹ ਮਟਰ ਬਹੁਤ ਮਾੜਾ।
ਤੇ ਘੱਟ ਅਹ ਘੱਟ ਨਿਕਲ ਰਿਹਾ?
ਹਾਂਜੀ, ਘੱਟ ਬਹੁਤ ਜ਼ਿਆਦਾ ਘੱਟ ਨਿਕਲਣਾ।
ਤੇ ਉਹਦੇ ਨਾਲ ਕੀ ਤੁਹਾਨੂੰ ਖਰਚਾ ਕਿਸ ਤਰ੍ਹਾਂ?
ਖਰਚਾ ਵੇਖੋ ਜੀ ਇਸ ਤਰ੍ਹਾਂ ਹੀ ਪੂਰਾ ਹੋਣਾ। ਹੁਣ ਚਾਲੀ ਪੰਜਾਹ ਹਜ਼ਾਰ ਇਹਨਾਂ ਕੋਲ ਖੜਿਆ, ਉਹ ਹੁਣ ਵੇਖੋ ਜੀ ਕਿਸ ਤਰ੍ਹਾਂ ਲੈਂਦਾ, ਇਹ ਤੇ ਰੱਬ ਹੀ ਜਾਣਦਾ।
ਚਾਲੀ ਪੰਜਾਹ ਹਜ਼ਾਰ ਕਾਹਦਾ ਖੜਿਆ?
ਇਹਨਾਂ ਕੋਲ ਲੇਬਰ ਖੜੀ ਦੀ ਹੈ ਨਾ ਵੀ ਜੀ ਲਿਆਉਣ ਵਾਸਤੇ।
ਅੱਛਾ, ਪਹਿਲਾਂ ਐਡਵਾਂਸ?
ਹਾਂਜੀ, ਐਡਵਾਂਸ ਖੜੀ ਦੇ।
ਅੱਛਾ, ਤੇ ਕਿੱਥੋਂ ਆਏ ਤੁਸੀਂ?
ਅਸੀਂ ਜਨਾਲੇ ਤੋਂ ਆਏ ਜੀ।
ਏਡੀ ਦੂਰ ਇੱਥੇ ਲੇਬਰ ਕੀ ਗੱਲ?
ਲੇਬਰ ਸਾਹਿਬ ਇਹਨਾਂ ਕੋਲ ਪੰਜ ਛੇ ਸਾਲ ਹੋ ਗਏ, ਅਸੀਂ ਮਟਰ ਤੋੜਨ ਆਉਂਦੇ ਨੇ ਹਰ ਸਾਲ ਇਹਨਾਂ ਦਾ।
ਅੱਛਾ।
ਝੋਨਾ ਲਾਉਣ ਵੀ ਆਈਦਾ, ਮਟਰ ਤੋੜਨ ਵੀ ਆਈਦਾ।
ਅੱਛਾ।
ਤੇ ਐਤਕੀ ਇਹਨਾਂ ਦਾ ਆਪਣਾ ਨਹੀਂ ਖਰਚਾ ਪੂਰਾ ਹੋਣਾ, ਸਾਡਾ ਪੰਜਾਹ ਹਜ਼ਾਰ ਰੁਪਈਆ ਕਿੱਥੋਂ ਲੈਣਾ?
ਤੇ ਕਿੰਨਾ ਕਿੰਨਾ ਦਿ- ਦਿਹਾੜੀ ਕਿੰਨੀ ਪੈਂਦੀ ਤੁਹਾਡੀ ਵੈਸੇ?
ਦਿਹਾੜੀ ਪਈ ਸੌ ਰੁਪਈਆ ਜੀ।
ਤੇ ਸੌ ਨਾਲ ਤਾਂ ਖਰਚਾ ਪੂਰੇ ਵੀ ਨਹੀਂ ਹੁੰਦੇ ਉਹਨੇ।
ਵੇਖੋ ਹੁਣ ਕੀ ਕਰ ਸਕਦੇ ਹਾਂ।
ਹੂੰ।
ਹਾਂਜੀ।
ਕੀ ਕਾਰਨ ਕੀ ਰਿਹਾ?
ਕਾਰਨ ਵੇਖੋ, ਡੀਏਪੀ ਦਾ ਸਾਰਾ ਕਸੂਰ ਗਿਣਦੇ ਵੀ ਡੀਏਪੀ ਉਧਰੋਂ ਜਿਹੜਾ ਸੇਕ ਪਿਆ ਉਹ ਧੁੰਦ ਚੜੀ, ਉਹਦੇ ਨਾਲ ਮਟਰ ਖਰਾਬ ਹੋ ਗਏ। ਹਾਂਜੀ।
ਤੇ ਮਜ਼ਦੂਰ ਦੀ ਮਿਹਨਤ ਕਿੰਨੀ ਗਾ?
ਮਿਹਨਤ ਤਾਂ ਬਹੁਤ ਜ਼ਿਆਦੀ ਜੇ, ਵੇਖੋ ਫੜੀ ਫੜੀ ਕਰਕੇ ਤੋੜਨੇ ਆ ਬਾਗ, ਵੇਖੋ ਸੇਕ ਦੇ ਲੱਗੇ ਅੱਧਾ ਤੋੜਾ ਵੀ ਨਹੀਂ ਜੇ ਇੱਕ ਇੱਕ ਜਣੇ ਦਾ ਹੋਇਆ।
ਅੱਛਾ, ਕਿੰਨੇ ਜਾਣੇ ਲੱਗੇ?
ਹਾਂਜੀ। ਇਹ ਹੈਗੇ ਜੀ ਸੱਤ ਅੱਠ ਜਣੇ ਆ ਜੀ।
ਅੱਛਾ।
ਹਾਂਜੀ, ਸਵੇਰ ਤੋਂ ਦੋ ਤੋੜੇ ਵੀ ਨਹੀਂ ਖੜੇ ਹੋਏ।
ਅੱਛਾ।
ਹਾਂਜੀ।
ਤੇ ਕਿਸਾਨ ਨੂੰ ਤਾਂ ਮੁਆਵਜ਼ਾ ਮਿਲ ਜਾਣਾ, ਤੁਹਾਨੂੰ ਕੀ ਮਿਲੂਗਾ?
ਸਰ ਵੇਖੋ ਸਾਨੂੰ ਕੀ ਮਿਲਣਾ। ਸਰ ਸਰਕਾਰ ਕੇ ਉਹ ਮੰਗ ਕਰਦੇ ਵੀ ਸਾਨੂੰ ਕੋਈ ਥੋੜਾ ਬਹੁਤਾ ਦਿੱਤਾ ਜਾਵੇ ਗਰੀਬ ਬੰਦੇ ਨੂੰ, ਵੀ ਹੁਣ ਪੰਜਾਹ ਹਜ਼ਾਰ ਰੁਪਈਆ ਕਿਤਨਾ ਲਾਏਗਾ।
ਕੀ ਮੰਗ ਕਰਦੇ ਸਰਕਾਰ ਕੋਲ?
ਹਾਂਜੀ।